ਹਾਏ ਰੱਬਾ, ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਨਹੀਂ ਮੁੰਡਾ ਆਇਆ, ਇਹਦਾ ਪਿਓ ਵੀ ਨਹੀਂ ਆਇਆ। ਦੱਸ ਕਿੱਥੇ ਬਹਿ ਗਏ ਜਾ ਕੇ? ਅੰਤਰੀ ਇੰਨੀ ਟੈਨਸ਼ਨ ਹੋਣ ਡਈ ਆ ਨਾ ਵੀ ਗੱਲ ਨਹੀਂ ਕਰਨ ਵਾਲੀ। ਹਾਏ ਰੱਬਾ, ਕਦੀ ਕੀਤਾ ਤਾਂ ਹੈ ਨਹੀਂ ਮੁੰਡੇ ਨੇ ਇਦਾਂ, ਪਤਾ ਨਹੀਂ ਕਿੱਥੇ ਚਲ ਗਿਆ ਵਾ। ਚੱਲ ਫੋਨ ਕਰਕੇ ਦੱਸ ਦੇ ਤੂੰ ਵੀ ਮੈਂ ਇੱਥੇ ਬੈਠਾ ਮੰਮੀ, ਫਿਕਰ ਨਾ ਕਰਿਓ। ਹੁਣ ਨਾ ਵਾ ਵਿਚਾਰੀ ਤੋਂ ਵੀ ਇੰਨਾ ਫਿਕਰ ਕਰਨ ਡਈ ਆ। ਹੁਣ ਲੰਮੇ ਪਾ ਕੇ ਆਈ ਆ, ਪਤਾ ਨਹੀਂ ਸੁੱਤੀ ਕਿ ਨਹੀਂ, ਪਰ ਸੌਣਾ ਕਿੱਥੋਂ ਵਿਚਾਰੀ ਨੇ, ਜਿੰਨਾ ਚਿਰ ਘਰ ਨਹੀਂ ਹੁੰਦਾ ਨੂੰ ਨੀਂਦ ਆਉਂਦੀ ਆ। ਹਾਏ ਹਾਏ, ਹੁਣ ਤੁਸੀਂ ਆ ਜਾਓ, ਆ ਜਾਓ, ਆ ਜਾਓ, ਮੈਂ ਇੱਧਰ ਹੀ ਆ।
ਜੀਵਨ।
ਕੱਲੇ ਆਏ ਜੇ? ਮੁੰਡਾ ਕਿੱਥੇ ਆ?
ਉਹ ਮੁੰਡਾ ਕਿਤੇ ਉੱਥੇ ਵੀ ਨੀ ਲੱਭਾ ਮੈਨੂੰ।
ਹੈਂ?
ਆਹੋ।
ਉਹਦੇ ਘਰ ਵੀ ਹੈ ਨਹੀਂਗਾ?
ਇੰਨੀ ਠੰਡ 'ਚ ਮੈਂ ਗਿਆ ਵਾਂ, ਕਿੰਨਾ ਚਿਰ ਬੂਹੇ ਗਾੜੀ ਖਲੋਤਾ ਰਿਹਾ ਵਾਂ, ਪੰਜ ਛੇ ਵਾਰੀ ਫੋਨ ਲਾਇਆ।
ਅੱਛਾ। ਤੇ ਕੀ ਆਂਦੇ ਸੀਗੇ?
ਚਾਰ ਪੰਜ ਵਾਰੀ ਬੂਹਾ ਖੜਕਾਇਆ, ਹਾਰ ਕੇ ਉਹਦਾ ਪਿਓ ਆਇਆ ਬਾਹਰ।
ਅੱਛਾ।
ਆਹੋ, ਤੇ ਮੈਂ ਵੀ ਤੁਹਾਡਾ ਪਿੰਦਰ ਨਹੀਂ ਆਇਆ?
ਹੂੰ, ਅੱਛਾ।
ਕਹਿੰਦੇ ਵੀ ਇੱਥੇ ਨਹੀਂ ਆਇਆ।
ਹਾਏ ਹਾਏ, ਜੇ ਉੱਥੇ ਨਹੀਂ ਗਿਆ ਤੇ ਕਿੱਥੇ ਚਲ ਗਿਆ ਵਾ? ਤੇ ਉਹਨਾਂ ਦਾ ਮੁੰਡਾ ਘਰੇ ਹੀ?
ਕੋਈ ਉਹ ਵੀ ਮੈਂ ਪੁੱਛਿਆ ਸੀ।
ਹਾਂ।
ਉਹ ਕਹਿੰਦੇ ਇੱਥੇ ਨਹੀਂ ਆਇਆ ਮੁੰਡਾ ਤੁਹਾਡਾ।
ਉਹ ਨਹੀਂ, ਉਹਨਾਂ ਦਾ ਮੁੰਡਾ।
ਕੋਈ ਉਹਨਾਂ ਦਾ ਮੁੰਡਾ, ਉਹ ਵੀ ਕਹਿੰਦੇ ਕਿਤੇ ਗਿਆ ਕਿਤੇ।
ਤੇ ਜੇ ਉਹ ਗਿਆ ਵਾ ਤਾਂ ਹੋ ਸਕਦਾ ਸਾਡਾ ਪਿੰਦਰ ਉਹਦੇ ਨਾਲ ਹੀ ਹੋਵੇ।
ਯਾਰ ਹਾਂ, ਗੱਲ ਹੀ ਉਹਨੇ ਦੱਸੀ ਜਿੰਨੀ ਕਿ ਉਹਨੇ ਗੱਲ ਮੈਨੂੰ ਦੱਸੀ ਤੇ ਮੈਂ ਚੁੱਪ ਚੁੱਪ ਕਰਕੇ ਤੇ ਘਰ ਨੂੰ ਆ ਗਿਆ।
ਪਰ ਜਿੱਦਾਂ ਮਰਜ਼ੀ ਆ ਨਾ, ਮੇਰਾ ਤੇ ਘਰ ਖਲੋਣ ਨੂੰ ਜੀ ਨਹੀਂ ਕਰਨ ਡਿਆ, ਕਦੀ ਇਦਾਂ ਨਹੀਂ ਕੀਤੀ ਮੁੰਡੇ ਨੇ।
ਯਾਰ ਮੈਨੂੰ ਕਿਹੜਾ ਘੱਟ ਕੱਢਣ ਡਿਆ ਵਾ ਹੈ।
ਹਾਏ ਹਾਏ ਰੱਬਾ, ਸੁੱਖ ਹੋਵੇ ਸਹੀ, ਪੁੱਤ ਮੇਰਾ ਘਰ ਆ ਜਾਏ ਟਾਈਮ ਦੇ ਨਾਲ। ਮੈਨੂੰ ਤਾਂ ਟੈਨਸ਼ਨ ਹੀ ਵੜ ਵੜ ਖਾਈ ਜਾਣ ਡਈ ਆ। ਕੁੜੀ ਆ ਤੇ ਉਹਨੂੰ ਵਿਚਾਰੀ ਸੌਂਦੀ ਨਾ ਵਾ, ਉਹ ਵੀ ਟੈਨਸ਼ਨ ਲੈਣ ਡਈ ਇੰਨੀ, ਆਂਦੀ ਮੰਮੀ ਅਜੇ ਤੱਕ ਇਦਾਂ ਕਦੀ ਕੀਤਾ ਹੀ ਨਹੀਂ ਪਿੰਦਰ ਨੇ।
ਓਏ ਉਹ ਤੇ ਗੱਲ ਵਾ ਕਾ ਪਹਿਲੀ ਵਾਰੀ ਪਾਣੀ ਇਹਨੇ ਕੰਮ ਕੀਤਾ ਇਹੋ ਜਿਹਾ ਕੋਈ ਫੋਨ ਫਾਨ ਨੂੰ ਚੁੱਕਦਾ ਪਾਣੀ ਉਹ ਤੇ ਗੱਲ ਵਾ।
ਦੱਸਣ ਤੋਂ ਬਿਨਾਂ ਤਾਂ ਕਿਤੇ ਜਾਂਦਾ ਹੀ ਨਹੀਂ ਹੁੰਦਾ, ਨਾ ਦੱਸ ਕੇ ਗਿਆ ਵਾ, ਨਾ ਫੋਨ ਕੀਤਾ ਵਾ, ਚੱਲ ਕਿੱਥੇ ਗਿਆ ਵਾ?
ਮੇਰੇ ਹਿਸਾਬ ਨਾਲ ਨਾ ਉਹਦੀ ਕਿਤੇ ਨਾ ਬੈਟਰੀ ਬੂਟਰੀ ਮੁੱਕ ਗਈ ਇਹਦੀ ਆ ਮੋਬਾਈਲ ਦੀ।
ਚੱਲ ਜੇ ਬੈਟਰੀ ਮੁੱਕ ਗਈ ਆ ਤੇ ਕਿਸੇ ਦਾ ਫੋਨ ਲੈ ਕੇ ਬੰਦਾ ਕਰ ਲੇ, ਜੀ ਜੀ ਕੋ ਤਾਂ ਫੋਨ ਵਾ ਅੱਜ ਕੱਲ, ਕਰਕੇ ਤਾਂ ਬੰਦਾ ਦੱਸ ਹੀ ਸਕਦਾ ਨਾ ਵੀ ਟੈਨਸ਼ਨ ਨਾ ਲਿਓ, ਮੈਂ ਆ ਜਾਊਂਗਾ ਇੰਨੇ ਟਾਈਮ ਨਾਲ।
ਉਹ ਤੇ ਗੱਲ ਵਾ।
ਤੇ ਹੁਣ ਕੀ ਕਰਨਾ ਜੇ, ਕਿੱਥੇ ਲੱਭਣਾ ਜੇ ਉਹਨੂੰ?
ਇਹ ਮੁੰਡੇ ਨੇ ਨਾ ਜਾਨ ਇੰਨੀ ਔਖੀ ਕਰਤੀ ਹੈ ਵੀ ਲੋੜ ਤੋਂ ਵੱਧ। ਇਹਨੂੰ ਹੁਣ ਘਰ ਆ ਲੈਣ ਦੇ, ਇਹਦਾ ਇਲਾਜ ਮੈਂ ਕਰਦਾ ਵਾਂ।
ਹਾਏ ਹਾਏ, ਘਰ ਤੇ ਆ ਲੈਂਦੋ ਮੁੰਡੇ ਨੂੰ, ਤੁਸੀਂ ਐਵੇਂ ਗੱਲਾਂ ਕਰੀ ਜਾਣ ਡੇ ਜੇ। ਮੈਨੂੰ ਪਤਾ ਕੀ ਲੱਗਣ ਡਿਆ ਵਾ ਵੀ ਕਿਤੇ ਟੈਨਸ਼ਨ ਲਈ ਆ ਮੁੰਡੇ ਨੇ ਤੇ ਕਿਤੇ ਪੁੱਠਾ ਸਿੱਧਾ ਕੰਮ ਨਾ ਕੋਈ ਕਰਦੇ। ਪਤਾ ਨਹੀਂ ਕੀ ਗੱਲ ਵਾ, ਹੁਣ ਕਿੱਥੇ ਚਲ ਗਿਆ ਵਾ।
ਉਹ ਚੁੱਪ ਕਰ, ਸਵਾਦ ਦੀ ਗੱਲ ਕਰੀ ਹੁੰਦੀ ਆ, ਪੁੱਠਾ ਸਿੱਧਾ ਕੰਮ ਕਰਦੇ ਆ। ਸਾਰਾ ਤੇਰਾ ਸਿਆਪਾ ਵਾ, ਤੇਰਾ ਹੀ।
ਹਾਏ, ਮੇਰਾ ਕਾਹਦਾ ਸਿਆਪਾ ਵਾ? ਕੀ ਕਰਾਂ ਮੈਂ, ਜੇ ਮੇਰੇ ਕੋਲ ਗਲਤੀਆਂ ਹੋਈਆਂ ਹੁਣ ਮਾਫੀਆਂ ਤੇ ਮੈਂ ਮੰਗ ਲਈਆਂ, ਇਹ ਤੋਂ ਵੱਧ ਹੁਣ ਮੈਂ ਕੀ ਕਰਾਂ?
ਮੁੰਡਾ ਵੀ ਤੇਰਾ ਹੀ ਆ ਨਾ, ਕੀ ਪਤਾ ਕਿੱਥੇ ਕੀ ਕਰਨ ਡਿਆ ਕੀ ਨਹੀਂ।
ਹੁਣ ਤੇ ਨਾ ਛੇ ਦੀ ਘਰ ਆ ਜੇ, ਹੁਣ ਤੇ ਮੈਨੂੰ ਘਬਰਾਹਟ ਹੋਣ ਡੈ ਪਈ ਆ ਤੇ ਜੀ ਨੂੰ ਕੁਛ ਹੋਣ ਡੈ ਪਿਆ।
ਆ ਜੇ ਘਬਰਾਹਟ ਹੋ ਜੇ ਤੇਰੀ। ਚੱਲ ਕੋਈ ਨਹੀਂ, ਆ ਜਾਂਦਾ ਵਾ ਘਰ। ਗੱਲ ਸੁਣ ਲੈ ਮੇਰੀ ਇੱਕ ਕੰਨ ਖੋਲ ਕੇ, ਜੇ ਉਹਨੇ ਕੋਈ ਪੁੱਠਾ ਸਿੱਧਾ ਕੰਮ ਕੀਤਾ ਹੈ ਨਾ, ਤੇਰੀ ਗੁੱਤ ਫੜ ਕੇ ਤੈਨੂੰ ਘਰੋਂ ਬਾਹਰ ਕੱਢ ਦੇਣਾ। ਇੱਕ ਕਰਦੀ ਕੀ ਫਿਰਦੀ, ਸਾਰਾ ਸਿਆਪਾ ਤੇਰਾ ਵਾ।
ਹਾਏ ਰੱਬਾ, ਮੇਰਾ ਪੁੱਤ ਨਹੀਂ ਘਰ ਆਉਣ ਡਿਆ, ਮੈਨੂੰ ਘੱਟ ਵਾ, ਉਹ ਤੋਂ ਬਿਨਾਂ ਹੋਰ ਮੈਨੂੰ ਕੀ ਚੰਗਾ ਵਾ। ਹਾਏ ਮੈਂ ਕਰਾਂ ਤੇ ਕਰਾਂ ਕੀ ਹੁਣ? ਇਹਨਾਂ ਨੂੰ ਇਹ ਨਹੀਂ ਨਾ ਸਮਝ ਆਉਂਦੀ ਵੀ ਮੈਂ ਵੀ ਮਾਂ ਵਾਂ। ਹਾਏ ਹੁਣ ਕਿੱਦਾਂ ਲੱਭਾਂ ਉਹਨੂੰ ਮੈਂ, ਕਿਹਨੂੰ ਫੋਨ ਕਰਾਂ ਹੁਣ ਇਸ ਟਾਈਮ? ਅੰਤਰਾ ਰਾਤ ਨਾ ਕਿਤੇ ਮੈਂ ਜਾਣ ਜੋਗੀ ਨਾ ਹੋਰ। ਸੱਚੇ ਪਾਤਸ਼ਾਹ ਮੇਰਾ ਪੁੱਤ ਘਰ ਆ ਜੇ ਛੇਤੀ ਹੁਣ ਬਸ।
ਮਨਜਿੰਦਰ।
ਹਾਂਜੀ ਭਾਜੀ।
ਯਾਰ ਮੈਂ ਤੇ ਠੌਂਕਾ ਵੀ ਲਾ ਆਇਆ ਵਾਂ, ਸੌਂ ਲਿਆ ਘੜੀ, ਤੂੰ ਅਜੇ ਵੀ ਤੁਰਿਆ ਫਿਰਦਾ, ਕੀ ਗੱਲ ਆ? ਇੰਨਾ ਹਨੇਰਾ ਵਾ।
ਓਏ ਹੋਰ ਪਿੰਦਰ ਨੂੰ ਡੀਕਣ ਦੇ ਗਿਆ ਸੀ ਕਿਤੇ ਸ਼ਹਿਰ ਨੂੰ।
ਪਿੰਦਰ ਨੂੰ?
ਹਾਂਜੀ।
ਹਾਂ, ਕੀ ਹੋਇਆ?
ਤੇ ਕੋਈ ਗੱਲ ਨੀ, ਮੈਂ ਫੋਨ ਫਾਨ ਕੀਤਾ ਉਹਨੂੰ ਤੇ ਮਾਂ ਉਹਦੀ ਕਹਿਣ ਡਈ ਅਜੇ ਤੱਕ ਆਇਆ ਨਹੀਂਗਾ, ਤੇ ਮੈਂ ਚੱਲ ਆ ਜਾਂਦਾ ਆਪੇ, ਤੇ ਫੋਨ ਵੀ ਕੀਤਾ ਵਾ ਤੇ ਪਰ ਉਹਦਾ ਫੋਨ ਬੰਦ ਆਉਣ ਡਿਆ ਵਾ।
ਹਾਂ, ਮੰਨਦਾ ਹੁੰਡਿਆ ਕਰਨ ਕੀ ਗਿਆ ਵਾ?
ਆਹੋ। ਪਤਾ ਨਹੀਂ ਭਾਜੀ, ਦੱਸ ਕੇ ਨਹੀਂਗਾ ਗਿਆ, ਮੈਂ ਤੇ ਆਪ ਸੱਚੋ ਪੰਜੇ 'ਚ ਪਿਆ ਵਾਂ।
ਦੱਸ ਕੇ ਨਹੀਂ ਗਿਆ?
ਹਾਂਜੀ।
ਉਤੋਂ ਇੰਨਾ ਹਨੇਰਾ ਹੋ ਗਿਆ, ਟਾਈਮ ਵੇਖ ਕਿੰਨਾ ਹੋ ਗਿਆ ਵਾ।
ਉਹੋ ਤੇ ਗੱਲ ਵਾ ਨਾ, ਤੇ ਉਹ ਮਾਂ ਉਹਦੀ ਡਈ ਸੀ ਮੇਰਾ ਵੀ ਸਿਰ ਖਾਣ। ਮੈਂ ਕਿਹਾ ਮੈਨੂੰ ਕੀ ਪਤਾ ਕਿੱਥੇ ਗਿਆ ਵਾ, ਜੇ ਤੇ ਮੈਨੂੰ ਫੋਨ ਕਰਕੇ ਗਿਆ ਹੁੰਦਾ ਫਿਰ ਤੇ ਕੋਈ ਗੱਲ ਨਹੀਂ ਗੀ।
ਇਹ ਤੇ ਯਾਰ ਫਿਕਰ ਵਾਲੀ ਗੱਲ ਆ।
ਉਹ ਜਿੱਥੇ ਉਹਦਾ ਜਾਣ ਆਉਣਾ ਹੈਗਾ ਸੀ ਨਾ, ਉੱਥੋਂ ਹੀ ਪਤਾ ਕਰਕੇ ਆ, ਉਹ ਕਹਿੰਦਾ ਸਾਡੇ ਘਰ ਵੀ ਨਹੀਂ ਗਾ ਆਇਆ।
ਹੂੰ, ਅੱਛਾ।
ਹਾਂ, ਤੇ ਹੁਣ ਵੇਖੋ ਪਤਾ ਨਹੀਂ ਕਿੱਥੇ ਗਿਆ ਈ ਉਹ। ਉਹ ਕਰਕੇ ਤਾਂ ਹੀ ਮੈਂ ਸੁੱਤਾ ਨਹੀਂ, ਮੈਂ ਕਿਹਾ ਚੱਲ ਪਾਣੀ ਘੁੱਟ ਪੀਣਾ, ਇਧਰੋਂ ਨਿਕਲਿਆ ਸੀ ਤਾਂ ਹੀ।
ਚੱਲ ਕੋਈ ਨਹੀਂ, ਤੂੰ ਬਹਿ ਅੰਦਰ ਜਾ ਕੇ, ਮੈਂ ਵੀ ਆਉਣਾ ਹੈ।
ਹਾਂਜੀ, ਚਲੋ ਠੀਕ ਆ।
ਆਹੋ, ਮੇਰੀ ਤਾਂ ਨੀਂਦ ਹੀ ਉੱਡ ਗਈ ਯਾਰ ਗੱਲ ਸੁਣ ਕੇ।
ਇਹ ਕਿੱਦਾਂ ਆ ਗਿਆ ਫੋਨ? ਲੈ, ਇਹਨੂੰ ਮੇਰੇ ਹਿਸਾਬ ਨਾਲ ਰਾਤ ਵੀ ਨੀ ਨੀਂਦ ਆਈ ਹੋਣੀ। ਹੈਲੋ, ਹਾਂਜੀ, ਦੱਸਦਾ ਮੈਂ ਤੈਨੂੰ ਸਾਰਾ ਕੁਝ।
ਨਵ ਨੂੰ ਪੁੱਛਣੀ ਆ ਵੀ ਪੁੱਛਿਆ ਇਹਨੂੰ ਵੀ ਕਿੱਥੇ ਆਇਆ ਵਾ, ਉੱਪਰ ਚੜਿਆ ਜਾਂਦਾ ਹੁਣ। ਨਵ।
ਹਾਂਜੀ।
ਪੁੱਤ ਮੇਰੀ ਗੱਲ ਸੁਣ, ਪੁੱਛਿਆ ਇਹ ਪਿੰਦਰ ਨੂੰ ਵੀ ਕਿੱਥੋਂ ਆਇਆ ਇੰਨੀ ਲੇਟ?
ਨਹੀਂ ਮੰਮੀ, ਮੈਂ ਨਹੀਂ ਪੁੱਛਿਆ ਹੈਗਾ। ਜਦੋਂ ਉਹਨਾਂ ਨੇ ਆਪਣੇ ਆਪ ਦੱਸਿਆ ਨਹੀਂ ਆ, ਪੁੱਛਿਆ ਕੋਈ ਜ਼ਿਆਦੀ ਗੱਲ ਵਾ?
ਹਾਂ,
ਉਹਨਾਂ ਨੂੰ ਸਗੋਂ ਆਪ ਦੱਸਣਾ ਚਾਹੀਦਾ ਸੀ ਕਿ ਮੈਂ ਕਿਹੜੇ ਕੰਮ ਗਿਆ ਵਾਂ। ਤੇ ਮੈਂ ਰੋਟੀ ਵੱਲੋਂ ਪੁੱਛਿਆ ਸੀ ਤੇ ਆਂਦੇ ਸੀ ਮੈਂ ਨਹੀਂ ਖਾਣੀ ਹੈਗੀ।
ਨਹੀਂ ਪੁੱਤ, ਤੇਰਾ ਫਰਜ਼ ਬਣਦਾ ਪੁੱਛਣ ਦਾ। ਹੈ ਇਹਦਾ ਕੀ ਮਤਲਬ ਹੋਇਆ ਇੰਨੀ ਲੇਟ ਆਉਣ ਦਾ? ਨਾ ਦੱਸਿਆ, ਨਾ ਕੋਈ ਗੱਲ, ਨਾ ਕੋਈ ਬਾਤ। ਜਾ ਮੇਰੀ ਧੀ, ਪੁੱਛ ਕੇ ਆ ਇਹਨੂੰ ਚੱਜ ਨਾਲ ਜਰਾ ਕੁ, ਇਹਦੀ ਚੰਗੀ ਤਰ੍ਹਾਂ ਖਬਰ ਲਈ।
ਨਹੀਂ ਨਹੀਂ ਮੰਮੀ, ਮੈਂ ਨਹੀਂ ਇਹਨਾਂ ਨਾਲ ਕੋਈ ਵੀ ਗੱਲ ਕਰਨੀ ਹੈਗੀ, ਤੁਸੀਂ ਪੁੱਛ ਲਓ ਪੁੱਛਣਾ ਤੇ।
ਲੈ ਇੰਨਾ ਗੁੱਸਾ ਥੋੜੀ ਕਰੀਦਾ ਹੁੰਦਾ ਵਾ।
ਮੰਮੀ, ਗੁੱਸੇ ਦੀ ਥੋੜੀ ਗੱਲ ਹੈਗੀ ਆ, ਪਰ ਇਹਨਾਂ ਦਾ ਆਪਣੇ ਆਪ ਦਿਮਾਗ ਨਹੀਂ ਕੰਮ ਕਰਦਾ ਹੈਗਾ ਕਿ ਮੈਂ ਘਰਦਿਆਂ ਨੂੰ ਦੱਸਾਂ ਕਿ ਮੈਂ ਕਿੱਥੇ ਗਿਆ ਹਾਂ, ਮੈਂ ਕੀ ਕਰਨ ਡਿਆ ਹਾਂ। ਜ਼ਰੂਰੀ ਥੋੜੀ ਕਿ ਇਹਨਾਂ ਨੇ ਪੁੱਛਿਆ ਹੀ ਦੱਸਣਾ ਵਾ।
ਗੱਲ ਤੇ ਪੁੱਤ ਤੇਰੀ ਠੀਕ ਵਾ, ਪਰ ਕੋਈ ਗੱਲ ਨਹੀਂ, ਹੁਣ ਨਾ ਤੂੰ ਪੁੱਛ ਮੇਰੀ ਧੀ ਜਾ ਕੇ, ਕੁਛ ਨਹੀਂ ਹੁੰਦਾ, ਗੱਲ ਵਧਾਈ ਜਾਓ ਤੇ ਵੱਧਦੀ ਜਾਂਦੀ ਆ। ਜਾ ਮੇਰੀ ਧੀ, ਉਹਨੂੰ ਬਿਠਾਲ ਕੇ ਪੁੱਛ ਤੇ ਸਹੀ ਵੀ ਮਤਲਬ ਕੀ ਹੋਇਆ ਅੱਧੀ ਅੱਧੀ ਰਾਤ ਤੱਕ ਬਾਹਰ ਰਹਿਣ ਦਾ, ਠੀਕ ਆ ਨਾ? ਤੇਰਾ ਤਾਂ ਫਰਜ਼ ਬਣਦਾ ਪੁੱਛਣ ਦਾ।
ਚਲੋ ਮੈਂ ਇੱਕ ਵਾਰੀ ਕਰਕੇ ਵੇਖ ਲੈਂਦੀ ਗੱਲ, ਕੀ ਕਹਿੰਦੇ ਆ।
ਆਹੋ ਨਹੀਂ, ਜਾਂ ਪੁੱਛ ਕੇ ਆ ਮਰ ਜਾਈ।
ਆ ਫਿਰ ਰੱਖ ਦਿਓ ਹੁਣ।
ਮੈਂ ਰੱਖ ਦਿੰਨੀ ਆਪੇ, ਕੋਈ ਨਹੀਂ।
ਇਹਦਾ ਗੁੱਸਾ ਵੀ ਸਹੀ ਆ ਵਿਚਾਰੀ ਦਾ। ਹੈ ਦੱਸ, ਜੇ ਤੂੰ ਅੱਧੀ ਰਾਤ ਆਇਆ ਵਾ, ਉਹਨੂੰ ਆਣ ਕੇ ਦੱਸ ਹੀ ਦੇ ਵੀ ਮੇਰਾ ਫੋਨ ਜਾਂ ਮੇਰਾ ਬੰਦ ਹੋ ਗਿਆ ਸੀ ਜਾਂ ਕੀ ਗੱਲ ਹੋਈ ਸੀ, ਅਗਲੀ ਦਾ ਆਪੇ ਗੁੱਸਾ ਲੱਥ ਜਾਂਦਾ। ਪਰ ਇਹ ਵੀ ਪੂਰੀ ਆਕੜ ਰੱਖਦਾ ਵਾ। ਚੱਲ ਕੋਈ ਨਹੀਂ, ਕਰਦੇ ਆਂ ਗੱਲ ਇਹਦੇ ਨਾਲ।
ਨਹੀਂ, ਹਜੇ ਮੈਂ ਨਾ ਸਲਾਹ ਨਹੀਂ ਕੀਤੀ ਕਿਸੇ ਨਾਲ, ਤੇ ਰਾਤੀ ਤੈਨੂੰ ਪਤਾ ਲੇਟ ਹੋ ਗਿਆ ਇੱਥੇ ਹੀ, ਤੇ ਹੁਣ ਕਰਦੇ ਆ ਫਿਰ ਮੈਂ ਤੈਨੂੰ ਦੱਸਣਾ। ਹਜੇ ਤਾਂ ਮੈਂ ਉੱਠਿਆ ਤੇ ਉੱਧਰੋਂ ਤੇਰਾ ਫੋਨ ਆ ਗਿਆ। ਹਾਂ ਹਾਂ, ਉਹ ਨਹੀਂ ਫਿਰ ਇਹਦੇ ਕੋਲ ਵੀ ਕਿੰਨਾ ਚਿਰ ਹੋ ਗਏ, ਇਹ ਵੀ ਕਹਿੰਦਾ ਰੋਟੀ ਖਾ ਕੇ ਜਾ, ਮੈਂ ਕਿਹਾ ਚੱਲ ਖਾ ਹੀ ਜਾਂਦੇ ਆ। ਹਾਂ ਹਾਂ ਹਾਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਉਹ ਕੋਈ ਗੱਲ ਨਹੀਂ, ਕਰ ਲਾਂਗੇ। ਬਾਕੀ ਫਿਰ ਵੀ ਇੱਕ ਵਾਰੀ ਹਨਾ ਘਰੇ ਗੱਲ ਕਰਾਂਗਾ ਤੇ ਫੇਰ ਹੀ ਇਹ ਪੈਸੇ ਦਾ ਕੰਮ ਹੈ। ਹਾਂ ਹਾਂ, ਆ ਕੋਈ ਨਹੀਂ, ਸ਼ਾਮ ਤੱਕ ਦੱਸ ਦਿੰਦੇ ਆ। ਚੱਲ ਠੀਕ ਹੈ, ਚੰਗਾ ਚੰਗਾ।
ਕੀ ਸਲਾਹ ਕਰਨੀ ਆ ਘਰੇ? ਸਾਨੂੰ ਵੀ ਕੁਝ ਦੱਸ ਛੱਡੋ।
ਨਵਦੀਪ ਦੱਸਦਾ ਹੀ ਆ, ਕਿਹੜੀ ਗੱਲੋਂ ਮੂੰਹ ਬਣਿਆ ਤੁਹਾਡਾ?
ਕੀ ਦੱਸਿਆ ਤੁਸੀਂ? ਕਿੱਥੇ ਰਹੇ ਹੋ ਇੰਨੀ ਅੱਧੀ ਰਾਤ ਤੱਕ ਰਾਤ ਤੁਸੀਂ?
ਯਾਰ ਦੱਸ ਦੇਣਾ ਆ, ਐਡਾ ਗੁੱਸਾ ਕਿਹੜੀ ਗੱਲੋਂ?
ਤੇ ਨਹੀਂ, ਤੁਹਾਡਾ ਫਰਜ਼ ਨਹੀਂ ਬਣਦਾ ਹੈਗਾ ਸਾਨੂੰ ਕੁਝ ਦੱਸਣ ਦਾ? ਬੰਦਾ ਫੋਨ ਹੀ ਲਾ ਕੇ ਦੱਸ ਦੇ।
ਨਵਦੀਪ ਫੋਨ ਦੀ ਬੈਟਰੀ ਆ ਗਈ ਸੀ ਡਾਊਨ,
ਤੇ ਉੱਥੇ ਹੋਰ ਕਿਸੇ ਦਾ ਫੋਨ ਨਹੀਂ ਹੈਗਾ ਤੁਹਾਡੇ ਲਾਗੇ?
ਲਾਇਆ ਸੀ ਡੈਡੀ ਵਾਲੇ ਫੋਨ ਤੇ, ਉਹਨਾਂ ਚੁੱਕਿਆ ਹੈ ਨਾ, ਮੈਂ ਵੀ ਉਹ ਦੂਜੇ ਜੀਆਂ ਦੇ ਫੋਨ ਤੇ ਕੀ ਆਣਾ ਲਾਉਣਾ, ਮੈਂ ਅਣਜਾਣ ਨੰਬਰ ਹੈ।
ਆਹੋ, ਹੋਰ ਹੀ ਕਿਤੇ ਬੰਦਾ ਦੱਸ ਦਿੰਦਾ ਫੋਨ ਕਰਕੇ, ਇੱਕ ਵਾਰੀ ਸਾਨੂੰ ਦੱਸਿਆ ਹੁੰਦਾ, ਸਾਨੂੰ ਫਿਕਰ ਤਾਂ ਨਾ ਹੁੰਦੀ ਤੁਹਾਡੀ। ਜੇ ਤੁਸੀਂ ਆਏ ਹੋ ਅੱਧੀ ਰਾਤ ਤੇ ਉਦੋਂ ਹੀ ਦੱਸੋ ਵੀ ਕੀ ਗੱਲਬਾਤ ਹੋਈ ਹੈ।
ਫਿਕਰ ਫਿਕਰ ਕਿਹੜੀ ਗੱਲੋਂ ਕਰਨਾ, ਮੈਂ ਕਿਹੜਾ ਕੋਈ ਪੁੱਠਾ ਸਿੱਧਾ ਕੰਮ ਕਰਦਾ ਫਿਰਨ ਡਿਆ।
ਉਹ ਗੱਲ ਪੁੱਠੀ ਸਿੱਧੀ ਦੀ ਨਹੀਂ ਹੁੰਦੀ, ਫਿਕਰ ਹੁੰਦੀ ਆ।
ਉਹ ਚੱਲ ਉਹ ਤੇ ਮੈਂ ਤੇਰੀ ਗੱਲ ਸਮਝਦਾ ਵਾਂ, ਮੈਂ ਵੀ ਆਪਣੇ ਮਾਰੇ ਭੱਜਾ ਫਿਰਨ ਡਿਆ ਹਾਂ।
ਦੱਸੋ ਨਾ ਫਿਰ ਕੀ ਸਲਾਹਾਂ ਕਰਦੇ ਫਿਰਦੇ ਹੋ, ਕੀ ਪੁੱਛਣਾ ਵਾ ਘਰਦਿਆਂ ਨੂੰ? ਕੋਈ ਗੱਲਬਾਤ ਕਰੋਗੇ ਸਾਡੇ ਨਾਲ ਫਿਰ ਹੀ ਪਤਾ ਲੱਗੂਗਾ ਸਾਨੂੰ।
ਕਰਦਾ ਆ, ਗੱਲ ਕਰਨੀ ਹੈ ਤੁਹਾਡੇ ਨਾਲ ਹੀ, ਹੋਰ ਕਿਹਦੇ ਨਾਲ ਕਰਨੀ ਹੈ? ਮੈਂ ਰਾਤੀ ਹਾਂ ਸ਼ਹਿਰ ਮੇਰਾ ਦੋਸਤ ਹੈ ਇੱਕ, ਉਹਦਾ ਤੁਹਾਨੂੰ ਨਹੀਂ ਪਤਾ, ਉਹ ਇਦਾਂ ਨਾ ਆਪਣਾ ਪ੍ਰਾਈਵੇਟ ਹੀ ਬਿਜ਼ਨਸ ਕਰਦਾ ਵਾ, ਤੇ ਆਂਦਾ ਵੀ ਵੇਖ ਲੈ ਜੇ ਤਾਂ ਭਾਈਵਾਲ ਬਣਨਾ ਹੀ ਤੇ, ਪਰ ਇਹ ਹੈ ਵੀ ਪੈਸੇ ਲਾਉਣੇ ਪੈਣੇ ਪਹਿਲਾਂ।
ਹੂੰ ਅੱਛਾ, ਕਿਹੜਾ ਕੰਮ ਸ਼ੁਰੂ ਕਰਨਾ ਵਾ? ਕੁਝ ਪਤਾ ਤੇ ਲੱਗੇ ਉਹਦਾ।
ਨਵਦੀਪ ਇਦਾਂ ਹੀ ਪ੍ਰਾਈਵੇਟ ਹੀ ਠੇਕੇ ਮਾਰਦਾ ਓ, ਜਿੱਦਾਂ ਮੰਨ ਲਓ ਸਰਕਾਰੀ ਬਿਲਡਿੰਗਾਂ ਹੀ ਬਣਨੀਆਂ ਨੇ, ਹੋਰ ਕਈ ਕੰਮ ਨੇ, ਤੇ ਉਹ ਕੰਮ ਕਰਦਾ ਤੇ ਆਂਦਾ ਵੀ ਪਹਿਲਾਂ ਆ ਵੀ ਕੋਲੋਂ ਪੈਸੇ ਲਾਉਣੇ ਪੈਣੇ ਆ।
ਠੀਕ ਆ। ਹੂੰ ਹੂੰ ਅੱਛਾ,
ਹੂੰ ਘੱਟੋ ਘੱਟ ਜਿਹੜਾ ਹੈ ਨਾ ਕੋਈ ਪੰਜ ਕੁ ਲੱਖ ਰੁਪਈਆ ਲਾਵਾਂਗੇ ਕੋਲੋਂ, ਤੇ ਫਿਰ ਉਹ ਵੀ ਅੱਧੋ ਅੱਧੀ ਉਹਦੇ ਨਾਲ, ਤੇ ਤਾਂ ਜਾ ਕੇ ਥੋੜਾ ਜਾਂਦਾ ਵੀ ਠੀਕ ਹੋਣਾ।
ਤੇ ਫਿਰ ਕੀ ਸੋਚਿਆ ਤੁਸੀਂ? ਹੂੰ
ਜੇ ਆਪਾਂ ਆਖੀਏ ਨਾ ਪਹਿਲਾਂ ਹੀ ਲੋਨ ਲੈ ਲਈਏ ਤੇ ਮੁੜ ਕੇ ਉਹ ਸਰਕਲ ਦਾ ਨਹੀਂ ਚੱਲਦਾ ਹੁੰਦਾ, ਪਹਿਲਾਂ ਆਪਣੇ ਕੋਲੋਂ ਲਾਈਏ ਤੇ ਫੇਰ ਹੈ। ਉਹਦੇ 'ਚ ਇਹ ਹੈ ਵੀ ਚਾਲੀ ਪਰਸੈਂਟ ਦਾ ਵਿੱਚੋਂ ਤੈਨੂੰ ਦਵਾਂਗਾ ਤੇ ਬਾਕੀ ਸੱਠ ਦਾ ਮੇਰਾ, ਕਿਉਂਕਿ ਸਿਰਦਰਦੀ ਸਾਰੀ ਉਹਦੀ ਹੈ, ਉਹਨੂੰ ਪਤਾ ਹੈ। ਤੇ ਚਲੋ ਜਦੋਂ ਕੋਈ ਸਾਲ ਛੇ ਮਹੀਨੇ ਉਹਦੇ ਨਾਲ ਲਾਵਾਂਗੇ ਫਿਰ ਅੱਧੋ ਅੱਧੀ ਕਰ ਲਾਂ ਕਰਾਂਗੇ।
ਤੇ ਪਿੰਦਰ, ਜੇ ਅਗਲਾ ਤੁਹਾਨੂੰ ਮੁੜ ਕੇ ਧੋਖਾ ਦੇ ਦੇ ਤੁਹਾਡੇ ਤੋਂ ਪੈਸੇ ਲੈ ਕੇ, ਤੇ ਫਿਰ ਤੁਸੀਂ ਕੀ ਕਰੋਗੇ?
ਉਹ ਨਵਦੀਪ ਕਿਤੇ ਨਹੀਂ ਦਿੰਦਾ, ਮੈਂ ਉਹਨੂੰ ਜਾਣਦਾ ਵਾਂ ਚਿਰਾਂ ਤੋਂ ਹੀ। ਅਸੀਂ ਦੋਵੇਂ ਇਕੱਠੇ।
ਤੇ ਤੁਸੀਂ ਜਿਨ੍ਹਾਂ ਤੋਂ ਜਾਣਦੇ ਹੋ ਤੇ ਸਾਨੂੰ ਤਾਂ ਉਹਦੇ ਬਾਰੇ ਪਤਾ ਨਹੀਂ, ਬਾਕੀ ਤੁਹਾਡੇ ਸਾਰੇ ਦੋਸਤਾਂ ਦਾ ਪਤਾ ਵਾ। ਇਹ ਕਿਹੜਾ ਵਾ, ਕਿੱਥੇ ਛੁਪਿਆ ਸੀ ਜਿਹੜਾ ਹੁਣ ਨਿਕਲ ਆਇਆ ਵਾ?
ਉਹ ਇਹ ਨਵਦੀਪ ਸ਼ਹਿਰ ਰਹਿੰਦਾ ਯਾਰ, ਉਹ ਅਗਲਾ ਕੰਮਾਂ ਕਾਰਾਂ 'ਚ ਬਿਜੀ।
ਸ਼ਹਿਰ ਰਹਿੰਦਾ ਵਾ। ਉਹਨੇ ਤੁਹਾਨੂੰ ਕਿਹਾ, ਉਹਦੇ ਤੇ ਤੁਸੀਂ ਗੌਰ ਕਰ ਲਿਆ, ਤੇ ਜਦੋਂ ਮੈਂ ਤੁਹਾਨੂੰ ਕਿਹਾ ਵੀ ਆਪਾਂ ਦੋਵੇਂ ਜਣੇ ਰਲ ਕੇ ਕੋਈ ਬਿਜ਼ਨਸ ਖੋਲ ਲੈਂਦੇ ਆ, ਆਪਣੀ ਕੋਈ ਸ਼ਾਪ ਵਗੈਰਾ ਪਾ ਲੈਂਦੇ ਆ, ਤੇ ਉੱਤੇ ਤੁਸੀਂ ਅਸਰ ਨਹੀਂ ਕੀਤਾ ਹੈਗਾ।
ਨਵਦੀਪ, ਜਿਹੜੀ ਦੁਕਾਨ ਨਵੇਂ ਸਿਰਿਓਂ ਚਲਾਉਣੀ ਹੈ ਨਾ, ਟਾਈਮ ਲੱਗਣਾ ਵਾ।
ਤੇ ਫਿਰ ਕੀ ਆ, ਟਾਈਮ ਲੱਗਣਾ ਵਾ, ਪੌੜੀ ਪੌੜੀ ਚੜ੍ਹ ਕੇ ਉੱਤੇ ਜਾਇਆ ਜਾਂਦਾ ਹੈ। ਤੁਸੀਂ ਕਹੋ ਨਾ ਛਾਲ ਮਾਰ ਕੇ ਉੱਤੇ ਚੱਲ ਜਾ, ਤੇ ਮੁੜ ਕੇ ਡਿੱਗੀ ਦਾ ਵੀ ਉਦਾਂ ਹੀ ਆ।
ਹੈ ਤੇ ਗੱਲ ਤੇਰੀ ਸਹੀ ਹੈ, ਪਰ ਜਿਹੜਾ ਕੰਮ ਚੱਲਿਆ ਜੇ ਆਪਾਂ ਉਹ 'ਚ ਪੈਸੇ ਲਾਵਾਂਗੇ ਤੇ ਸਟਾਰਟਿੰਗ 'ਚ ਆਉਣ ਡੈ ਪੈਣਗੇ।
ਮੇਰੀ ਗੱਲ ਸਮਝਣ ਦੀ ਕੋਸ਼ਿਸ਼
ਬਾਕੀ ਇਹ ਮੈਂ ਇਕੱਲੇ ਨੇ ਉਹ ਇਕੱਲੇ ਨੇ ਕੁਝ ਨਹੀਂ ਕਰਨਾ, ਸਾਰਿਆਂ ਦੀ ਸਲਾਹ ਲੈ ਕੇ ਫੇਰ ਹੀ ਕਰਾਂਗਾ। ਮੈਂ ਕਿਹੜਾ ਉਹਨੂੰ ਹਾਂ ਕਰ ਆਇਆ।
ਮੇਰੀ ਗੱਲ ਸਮਝਣ ਦੀ ਤੁਸੀਂ ਕੋਸ਼ਿਸ਼ ਕਰੋ, ਸਟੈਪ ਬਾਏ ਸਟੈਪ ਚੱਲਾਂਗੇ ਨਾ ਤੇ ਸਾਡੀ ਨੀਂਹ ਪੱਕੀ ਰਹੂਗੀ। ਜੇ ਤੁਸੀਂ ਸਿੱਧਾ ਕਹੋਗੇ ਨਾ ਵੀ ਮੈਂ ਉਹਦੇ ਨਾਲ ਲੱਗ ਗਏ ਤੇ ਮਿੰਟੋ ਮਿੰਟੀ ਮੈਂ ਕਰੋੜਪਤੀ ਬਣ ਜਾ, ਪਿੰਦਰ ਇਦਾਂ ਦੀ ਗੱਲ ਨਹੀਂ ਹੁੰਦੀ। ਅਗਲਾ ਤੁਹਾਨੂੰ ਛੇ ਮਹੀਨੇ ਆਪਣੇ ਨਾਲ ਰੱਖੇਗਾ ਤੇ ਮੁੜ ਕੇ ਭਾਵੇਂ ਤੁਹਾਨੂੰ ਧੋਖਾ ਦੇ ਦੇ, ਤੇ ਫਿਰ ਕੀ ਕਰੋਗੇ?
ਨਵਦੀਪ, ਹਾਵੀ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਅਗਲੇ ਕੋ ਸਾਰਾ ਸੈਨ ਸੂਨ ਕਰਾਵਾਂਗੇ ਤੇ ਫੇਰ ਹੀ ਆਪਾਂ ਪੈਸੇ ਦੇਣੇ ਆ। ਆਪਾਂ ਕਿਹੜਾ ਇਦਾਂ ਜਾ ਕੇ ਪੈਸੇ ਫੜਾ ਦੇਣੇ ਆ?
ਆਹੋ ਚੱਲ ਚੱਲ ਵੇਖ ਲਓ ਫਿਰ, ਜਿਹੜਾ ਵੀ ਕੰਮ ਕਰੋਗੇ ਨਾ ਪੱਕੇ ਤੌਰ ਤੇ ਕਰਿਓ ਵੀ ਕੱਲ ਨੂੰ ਜਿਹੜਾ ਧੋਖਾ ਨਾ ਦੇ ਸਕਿਓ।
ਜੇ ਉਹ ਪੱਕੇ ਤਾਂ ਨਵਦੀਪ, ਇੱਕ ਵਾਰੀ ਸਾਰੇ ਬੰਨੇ ਹੋਰ ਹੀ ਪਤਾ ਕਰ ਲਾਂਗੇ, ਹਜੇ ਮੈਂ ਤਾਂ ਨਾਲ ਗੱਲ ਹੀ ਕਰਕੇ ਆਇਆ ਵਾਂ।
ਆਹੋ ਚੱਲ ਕੋਈ ਗੱਲ ਨੀ।
ਤੇ ਜੇ ਮੰਨ ਲਾ ਆਪਾਂ ਦੋਵੇਂ ਜਾਣੇ ਕਰਦੇ ਆ, ਦੋਵੇਂ ਘਰੋਂ ਬਾਹਰ ਰਵਾਂਗੇ। ਹੁਣ ਇਹ ਆ ਵੀ ਇੱਕ ਜਣਾ ਕੰਮ ਕਰਾਂਗੇ, ਤੂੰ ਆਰਾਮ ਨਾਲ ਘਰੇ ਰਹੇ ਕਰੇਂਗੀ, ਹਨਾ?
ਚੱਲ ਵੇਖ ਲਓ ਫਿਰ, ਮੰਮੀ ਉਹਨਾਂ ਨਾਲ ਕਰ ਲਓ ਇੱਕ ਵਾਰੀ ਸਲਾਹ, ਕੀ ਕਹਿੰਦੇ ਨੇ ਉਹ।
ਹਾਂ ਹਾਂ ਮੈਂ ਸਲਾਹ ਕਰਨੀ ਆ ਤੇ ਉਹਦਾ ਫੋਨ ਆਉਣ ਡਿਆ ਪਿਆ ਸੀ ਤੇ ਮੈਂ ਕਿਹਾ ਚੱਲ ਚਾਹ ਚੂਹ ਪੀ ਲਓ, ਫੇਰ ਕਰਦੇ ਆ।
ਚਲੋ ਕਰ ਲਓ ਫਿਰ ਉਹਨਾਂ ਨਾਲ ਵੀ ਗੱਲ, ਉਹ ਵੀ ਟੈਨਸ਼ਨ ਲੈਂਦੇ ਸੀ ਤੁਹਾਡੀ।
ਇਹ ਟੈਨਸ਼ਨ ਤੇ ਨਵਦੀਪ ਮੈਨੂੰ ਵੀ ਰਾਤੀ ਹੋਣ ਡਈ ਸੀ, ਪਰ ਮੈਨੂੰ ਮੁੜ ਕੇ ਇਦਾਂ ਹੀ ਗੱਲਾਂ ਗੱਲਾਂ 'ਚ ਚੇਤਾ ਭੁੱਲ ਗਿਆ।
ਪਰ ਜਿਹੜਾ ਕੰਮ ਤੁਸੀਂ ਰਾਤੀ ਕੀਤਾ ਨਾ, ਗਾਂਹ ਤੋਂ ਨਾ ਇਦਾਂ ਦਾ ਕੰਮ ਕਰਿਓ।
ਉਹ ਨਹੀਂ ਕਰਦਾ, ਆਜੋ।
ਮੰਮੀ ਕੀ ਬਣਾਉਣ ਲੱਗੇ ਹੋ?
ਪੁੱਤ ਮਾਵਾਂ ਦੀ ਦਾਲ ਧਰੀ ਓ।
ਹੈਂ?
ਦੱਸ ਤੂੰ ਕੀ ਖਾਣਾ ਹੈ?
ਯਾਰ ਆਲੂ ਵਾਲੇ ਪਰੌਂਠੇ ਬਣਾ ਲਿਆ ਕਰੋ, ਰੋਜ਼ ਦਾਲ ਦੂਜੇ ਦਿਨ।
ਹਾਏ ਹਾਏ ਵੇ, ਕਿੰਨੇ ਦਿਨਾਂ ਬਾਅਦ, ਕਿਤੇ ਅੱਠਾਂ ਦਿਨਾਂ ਬਾਅਦ ਵਾਰੀ ਆਈ ਹੈ ਤੇ ਤੂੰ ਅੱਜ ਏਦਾਂ ਕਹਿਣ ਡਿਆ। ਆਲੂ ਬੜੀ ਕੋਈ ਵੱਡੀ ਸਗਾਤ ਆ, ਰੋਜ਼ ਦਿਹਾੜੀ ਆਲੂ ਖਾ ਖਾ ਢਿੱਡ ਵੇ ਕਿੱਧਰ ਨੂੰ ਨਿਕਲਦੇ ਜਾਂਦੇ ਨੇ।
ਆਲੂਆਂ ਵਾਲੇ ਬਣਾ ਲਏ, ਮੂਲੀਆਂ ਵਾਲੇ ਬਣਾ ਲਏ।
ਚੱਲ ਭਰਾਵਾ, ਅੱਜ ਦਾ ਦਿਨ ਤਾਂ ਖਾਓ। ਹਾਂ, ਕੱਲ ਨੂੰ ਕੋਈ ਨਹੀਂ ਆਲੂ ਵਾਲੇ ਬਣਾ ਦਾਂਗੇ।
ਕੱਲ ਬਣਾਇਓ ਯਾਰ, ਪਰੌਂਠੇ ਬਣਾਇਓ।
ਕੋਈ ਨਹੀਂ, ਬਣਾ ਲਾਂਗੇ, ਬਣਾ ਲਾਂਗੇ।
ਗੈਸ ਤੇ ਚੱਲਣ ਡਈ ਨਾ ਮੰਮੀ?
ਆਹੋ, ਗੈਸ ਤੇ ਮੈਂ ਦਾਲ ਧਰ ਆਈ ਆ, ਦੋ ਸੀਟੀਆਂ ਵੱਜ ਗਈਆਂ ਵਾਂ ਤੇ ਦੋ ਕੁ ਹੋਰ ਵੱਜ ਗਈਆਂ ਤੇ ਤੂੰ ਆ ਹੁਣ ਲੈ ਜਾ ਤੇ ਜਾ ਕੇ ਤੇ ਭੁੰਨ ਕੇ ਸੁੱਟ ਛੱਡ ਵਿੱਚ ਹੀ।
ਠੀਕ ਹੈ, ਕੋਈ ਗੱਲ ਨੀ, ਹੋ ਲੈਣ ਦੋ ਜੇ ਦਾਲ ਮਾਸਾ, ਫਿਰ ਭੁੰਨ ਲੈਂਦੇ ਆ। ਮੰਮੀ ਇੱਕ ਗੱਲ ਦੱਸਾਂ, ਮੈਨੂੰ ਹੁਣ ਚੇਤਾ ਆਇਆ ਵਾ, ਰਾਤੀ ਮੈਂ ਨਾ ਅੱਧੀ ਕੁ ਰਾਤ ਬਾਥਰੂਮ ਉੱਠੀ ਹਾਂ ਤੇ ਪਿੰਦਰ ਜਿਹੜਾ ਬਾਰਾਂ ਵੱਜ ਗਏ ਉਦੋਂ ਤੇ ਜਦੋਂ ਘਰ ਆਇਆ ਵਾ।
ਹਾਏ ਹਾਏ, ਹਾਂ। ਹਾਂ, ਅੱਛਾ,
ਆਹੋ ਤੇ ਚਾਚੀ, ਆਹੋ ਤੇ ਚਾਚੀ ਤੇ ਨਾ ਵੀ ਬੜੀ ਡੇ ਸੀ ਫੇਰੇ ਮਾਰਨ ਬਾਹਰ।
ਰਾਤ ਬਾਰਾਂ ਵਜੇ?
ਇਹ ਕੀ ਗੱਲ ਹੋਈ?
ਯਾਰ ਪਿੰਦਰ ਮੰਮੀ ਇੰਨੀ ਹਨੇਰੇ ਤੇ ਨੀਗਾ ਆਉਂਦਾ ਹੁੰਦਾ, ਪਰ ਇਹ ਆ ਵੀ ਮੈਂ ਵੀ ਵੇਖਣ ਡਿਆ, ਇਹ ਗੱਲ ਮੈਂ ਨੋਟ ਕੀਤੀ ਆ ਵੀ ਹੁਣ ਪਿੰਦਰ ਘਰ ਨੀਗਾ ਰੁਕਣ ਡਿਆ, ਬਾਹਰ ਹੀ ਰਹਿਣ ਡਿਆ ਜ਼ਿਆਦਾ।
ਹਾਂ, ਹਾਏ ਹਾਏ, ਇਹ ਤਾਂ ਕਦੀ ਕਿਸੇ ਦੇ ਲਾਗੇ ਨਹੀਂ ਬੈਠਾ ਹੈਗਾ।
ਤੇ ਮੰਮੀ ਜਿਹੜਾ ਬੰਦਾ ਇੰਨੀ ਲੇਟ ਘਰ ਆਵੇ, ਮੈਨੂੰ ਤਾਂ ਲੱਗਦਾ ਕਿਤੇ ਕਿਸੇ ਮਾੜੇ ਬੰਦੇ ਦੀ ਬਿਆਨੀ ਨਾ ਬਹਿ ਗਿਆ ਹੋਵੇ।
ਨਾ ਵੀ ਭਰਾਵਾ, ਸਰਫੇ ਜਿਹੇ ਦੇ ਹੈਗੇ ਆ, ਇੱਕ ਸਾਡਾ ਤੇ ਇੱਕ ਉਹਨਾਂ ਦਾ। ਕਿਤੇ ਰੱਬ ਇਹਨੂੰ ਮਾੜੇ ਪਾਸੇ ਨਾ ਲਾਵੇ। ਮੈਂ ਤਾਂ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਇਹਦੀ ਵੱਡੀ ਵੱਡੀ ਉਮਰ ਹੋਵੇ।
ਯਾਰ ਇਹ ਕੀ ਮਤਲਬ ਬਣਦਾ ਇੰਨਾ ਹਨੇਰੇ ਹੋਏ ਆਉਣ ਦਾ? ਕੋਈ ਮਤਲਬ ਬਣਦਾ ਵਾ?
ਵੀ ਓਦਾਂ ਕਿਸੇ ਦੇ ਲਾਗੇ ਕਿਤੇ ਬਹਿ ਬੂਹ ਗਿਆ ਹੋਣਾ ਵਾ, ਤੈਨੂੰ ਪਤਾ ਤਾਂ ਹੈਗਾ, ਇਹ ਤਾਂ ਤੇਰਾ ਕੁੰਦਾ ਹੀ ਨਹੀਂ ਕਿਸੇ ਨਾਲ ਇੰਨਾ।
ਉਹ ਯਾਰ ਪਹਿਲੇ ਮੇਰੇ ਨਾਲ ਗੱਲਬਾਤ ਕੋਈ ਕਰ ਲੈਂਦਾ ਸੀ, ਹੁਣ ਤੇ ਮੈਨੂੰ ਕਵਾਉਂਦਾ ਹੀ ਨਹੀਂਗਾ, ਅੱਖਾਂ 'ਚ ਅੱਖਾਂ ਹੀ ਨਹੀਂਗਾ ਪਾਉਂਦਾ ਉਹ।
ਤੇ ਚੱਲ ਕੋਈ ਨਹੀਂ, ਜਿੱਦਾਂ ਦਾ ਵੀ ਹੈਗਾ ਵਾ ਨਾ, ਠੀਕ ਠਾਕ ਅੱਗ- ਆਪੋ ਆਪਣੇ ਘਰੋਂ ਘਰੀ ਰਹਿਣ।
ਓਏ ਮੰਮੀ ਅਸੀਂ ਥੋੜ੍ਹੀ ਚਾਹੁੰਦੇ ਆ ਕਿ ਉਹ ਮਾੜੇ ਰਾਹ ਤੇ ਜਾਣ, ਅਸੀਂ ਤੇ ਆਪ ਸਗੋਂ ਚਾਹੁੰਦੇ ਆ, ਵੱਜਣੇ ਤੇ ਉਹ ਸਾਡੇ ਹੀ ਆ ਨਾ, ਭਰਾ ਤੇ ਮੇਰਾ ਹੀ ਵੱਜਣਾ ਉਹ ਜਦੋਂ ਜੋ ਮਰਜ਼ੀ ਆ।
ਹੋਰ ਪੁੱਤ, ਇਹ ਤਾਂ ਗੱਲ ਹੈਗੀ।
ਆਹੋ। ਪਰ ਸਰ ਤੈਨੂੰ ਪੱਕਾ ਪਤਾ ਵੀ ਰਾਤ ਇੰਨੇ ਵਜੇ ਆਇਆ, ਸਾਢੇ ਬਾਰਾਂ ਵਜੇ?
ਮੈਂ ਅੰਦਰ ਜਾ ਕੇ ਮੁੜ ਕੇ ਟਾਈਮ ਵੇਖਿਆ ਵਾ, ਇੰਨੇ ਵਜੇ ਹੀ ਆਇਆ ਸੀਗਾ ਤੇ ਆਉਂਦਾ ਵੀ ਚੋਰੀ ਚੋਰੀ ਸੀਗਾ।
ਅੱਛਾ।
ਆਹੋ, ਚੁੱਪ ਚਪੀਤਾ ਹੀ ਆਇਆ ਕਿ ਇਹਨੂੰ ਪਤਾ ਨਾ ਲੱਗੇ।
ਕੋਈ ਨਹੀਂ ਮੰਮੀ, ਅੱਜ ਮੈਂ ਖਿਆਲ ਰੱਖੂੰਗਾ।
ਪਰ ਹੁਣ ਇੱਕ ਕੰਮ ਕਰਿਓ, ਪਿਓ ਆਪਣੇ ਲਾਗੇ ਨਾ ਨਾ ਲਿਓ, ਉਹ ਇੰਨੀ ਟੈਨਸ਼ਨ ਲੈਂਦਾ ਨਾ ਇਹਦੀ, ਕੋਈ ਕਹਿਣ ਦੀ ਗੱਲ ਨਹੀਂ।
ਹਾਂ। ਨਹੀਂ ਪਿਓ ਲਾਗੇ ਨਹੀਂ ਲੈਂਦੇ, ਪਰ ਇਹ ਆ ਵੀ ਜੇ ਤੇ ਕੋਖੇ ਕਰਨ ਦੇ ਹੋਏ ਨਾ ਸਾਡੇ ਤੋਂ ਚੋਰੀ, ਤੇ ਪਤਾ ਮੰਮੀ ਲੱਗ ਜਾਣਾ ਵਾ।
ਹਾਏ ਹਾਏ ਪੁੱਤ, ਇਹਨਾਂ ਕਿਹੜਾ ਕੰਮ ਕਰਨਾ ਸਾਡੇ ਤੋਂ ਚੋਰੀ? ਰਾਤ ਕਰਨਾ, ਜੇ ਕਰਨਾ ਤਾਂ ਫਿਰ ਸਾਰਾ ਦਿਨ ਪਿਆ ਹੁੰਦਾ ਵਾ।
ਯਾਰ ਕੋਹ ਨਾ ਕੋ ਕਰਨ ਡਿਆ ਹੋਊਗਾ ਪੱਕਾ ਰਾਤ ਹੁੰਦਾ, ਪਿੰਦਰ ਕਦੀ ਰਿਹਾ ਹੀ ਨਹੀਂਗਾ ਬਾਹਰ ਰਾਤ ਇੰਨਾ ਟਾਈਮ।
ਫੇਰ ਓਦਾਂ ਤਾਂ ਕਦੀ ਨਾ ਕਦੀ ਨਵ ਗੱਲ ਕਰ ਦਿੰਦੀ ਹੁੰਦੀ ਆ, ਪਰ ਹੁਣ
ਆਹੋ। ਤੁਸੀਂ ਪੁੱਛ ਲਿਓ ਭਲਾ ਨਾ ਉਹਨੂੰ, ਜੇ ਕਿਤੇ ਮਿਲੂਗੀ ਟੱਕਰੂਗੀ ਉਹਨੂੰ।
ਜੇ ਤੇ ਮੇਰੇ ਲਾਗੇ ਨਵ ਮਿਲੀ ਤੇ ਮੈਂ ਤੁਹਾਡਾ ਨਾਂ ਨਾ ਨਾ ਲਊਂਗੀ।
ਆਹ ਆਪਣੇ ਤੌਰ ਤੇ ਚਲੇ।
ਆਹੋ।
ਮੈਂ ਕਿਹਾ ਮੈਂ ਤਾਂ ਪੁੱਤ ਨਿਕਲੀ ਬਾਹਰ ਤੇ ਇਹ ਕਿਹੜੇ ਵੇਲੇ ਅੱਧੀ ਰਾਤ ਆਇਆ ਬਾਹਰੋਂ, ਤੇ ਫੇਰ ਉਹਨੇ ਦੱਸ ਦੇਣਾ ਵਾ।
ਹਾਂ। ਆਹੋ।
ਤੇ ਜੇ ਉਹ ਜਿਹੜੀ
ਆਹੋ, ਜੇ ਮੇਰਾ ਨਾਂ ਲਿਆ ਉਹਨੇ ਕਹਿਣਾ ਵੀ ਇਹ ਖਰੇ ਧਿਆਨ ਰੱਖਦੀ ਆ ਸਾਡਾ।
ਉਹ ਜਿਹੜੀ ਦੂਜੀ ਆ, ਉਹਨੂੰ ਤਾਂ ਮੈਂ ਕਮਾਉਣਾ ਨਹੀਂ।
ਉਹ ਨਹੀਂ ਨਹੀਂ, ਉਹਦੇ ਉਹਦੇ ਨਾਲ ਨਾ ਗੱਲ ਕਰਿਓ ਕੋਈ,
ਉਹਨੇ ਗਲ ਪੈ ਜਾਣਾ ਤੁਹਾਡੇ।
ਆਹ,
ਆਵੇ ਇੱਕ ਪੱਤ ਨਾ ਲੈ ਲਿਓ ਮੁੱਲ।
ਉਹਨੂੰ ਕਮਾਉਣ ਦਾ ਤਾਂ ਨੱਬਿਆਂ ਦਾ ਘਾਟਾ ਵਾ, ਜਿੱਦਾਂ ਦੀ ਹੈਗੀ ਆ।
ਬਾਕੀ ਕੋਈ ਨਹੀਂ ਕਰਦੇ ਪਤਾ ਭਲਾ।
ਆ ਕੋਈ ਗੱਲ ਨਹੀਂ, ਇੱਕ ਅੱਧਾ ਜਣਾ ਦੀ ਧਿਆਨ ਰੱਖਿਆ ਕਰੋ, ਕਿਤੇ ਇਹ ਨਾ ਹੋਏ ਕਿਤੇ ਬਾਹਰ ਅੰਦਰ ਜਾਵੇ ਤੇ ਗੇਟ ਹੀ ਖੁੱਲਾ ਰਹਿ ਗਿਆ।
ਆਹ।
ਸੜਕ ਦੇ ਉੱਤੇ ਸਾਡਾ ਘਰ ਵਾ, ਸੌ ਚੰਗੇ ਲੰਘਦੇ, ਸੌ ਮਾੜੇ ਵੀ ਮਾੜੇ ਲੰਘਦੇ ਨੇ।
ਉਹ ਨਹੀਂ, ਨਾਲੇ ਪਤਾ ਲਗਾਉਣਾ ਪੈਣਾ ਨਾ ਵੀ ਰਾਤ ਨੂੰ ਰੁੱਕ ਕੇ ਕੀ ਕਰਦਾ ਵਾ, ਕਿਹਦੇ ਲਾਗੇ ਖਲੋਂਦਾ ਵਾ, ਮਾੜੇ ਚ ਬੰਦੇ ਲਾਗੇ ਖਲੋਂਦਾ, ਚੰਗੇ ਬੰਦੇ ਲਾਗੇ ਖਲੋਂਦਾ, ਪਤਾ ਤੇ ਸਾਨੂੰ ਹੋਵੇ।
ਆਹੋ ਪੁੱਤ, ਕੱਲਾ ਤੇ ਕੱਲਾ ਤੂੰ ਵੀ ਕਿਤੇ ਨਾ ਕਿਤੇ ਤੁਰਿਆ ਰਹਿਣਾ ਵਾ।
ਆਹੋ। ਆਹੋ ਮੰਮੀ ਗੱਲ ਪਤਾ ਕੀ ਆ, ਰਹਿੰਦੇ ਤੇ ਅਸੀਂ ਇਕੱਠੇ ਹੀ ਆ, ਤੇ ਜੇ ਕਿਸੇ ਨੂੰ ਬਾਹਰ ਕੋਈ ਕਰਤਾ ਨਾ ਉਹੋ ਜਿਹਾ ਕੰਮ, ਤੇ ਅਗਲਿਆਂ ਨੇ ਸਾਨੂੰ ਆਣ ਕੇ ਫੜਨਾ ਵਾ।
ਗੱਲ ਤਾਂ ਤੇਰੀ ਪੁੱਤ ਠੀਕ ਆ, ਚੱਲ ਕੋਈ ਗੱਲ ਨਹੀਂ, ਤੂੰ ਫਿਰ ਮਾਨ ਨਾ ਸੋਇਆ ਕਰੋ, ਮੈਂ ਧਿਆਨ ਰੱਖਾਂਗੀ ਇਹਦਾ ਇੱਕ ਦੋ ਦਿਨ।
ਆਹੋ ਇਹਦਾ
ਭਲਾ ਇਹ ਸਹੀ ਗੱਲ ਹੈ, ਇਸੇ ਟਾਈਮ ਨਾਲ ਹੀ ਜਾਂਦਾ ਤੇ ਇਸੇ ਟਾਈਮ ਨਾਲ ਹੀ ਆਉਂਦਾ।
ਧਿਆਨ ਰੱਖਣਾ ਪੈਣਾ ਜੇ ਇਹਦਾ।
ਤੇ ਹੋਰ ਨਿਆਣਾ ਮੁੰਡਾ ਵਾ, ਮੈਨੂੰ ਤਾਂ ਇੰਨਾ ਇਹਦਾ ਦੁੱਖ ਲੱਗਦਾ ਨਾ, ਇਹਦੀ ਤਾਂ ਮਾਂ ਨੇ ਇਹਨੂੰ ਸ਼ਦਾਈ ਕਰ ਛੱਡਿਆ ਵਾ।
ਆਹੋ। ਉਹ ਯਾਰ ਚੰਗਾ ਭਲਾ ਹੁੰਦਾ ਸੀਗਾ, ਕੋਈ ਕੰਮ ਬਿਨਾਂ ਪੁੱਛਿਆ ਕਰਦਾ ਹੀ ਨਹੀਂ ਮੇਰੇ ਤੋਂ। ਇਹ ਚਾਚੀ ਨੇ ਪਤਾ ਨਹੀਂ ਕੀ ਉਹਦੇ ਦਿਮਾਗ 'ਚ ਪਾਤਾ, ਉਹਨੂੰ ਵੈਰੀ ਬਣਾਤਾ ਮੇਰਾ।
ਕਿਤੇ ਇੰਨਾ
ਚਲੋ ਛੱਡੋ ਮੰਮੀ ਸਾਰੀਆਂ ਗੱਲਾਂ, ਜਿੰਨੀਆਂ ਕੀਤੀਆਂ ਨਾ ਉਹਨੀਆਂ ਵੱਧਦੀਆਂ ਜਾਣੀਆਂ ਵਾ, ਨਾਲੇ ਉਹ ਟੈਨਸ਼ਨ ਲੈਣੀ ਆ। ਲਿਆਓ, ਨਾਲੇ ਮੈਂ ਵੇਖਾਂ ਦਾਲ ਵੀ ਹੋ ਗਈ ਹੋਣੀ ਆ, ਮੈਂ ਤੜਕਾ ਲਾ ਕੇ ਆਉਂਦੀ ਆ।
ਆਹੋ।
ਜਾ ਬਣਾ ਜਾ ਰੋਟੀ।
ਮੈਨੂੰ ਦੱਸਦੀ, ਮੈਂ ਆਟਾ ਗੁੰਨਦਾ ਕਿ ਤੈਨੂੰ ਲੱਗੇ।
ਕੋਈ ਗੱਲ ਨੀ, ਬਾਅਦ ਚ ਬਣਾਉਂਦੇ ਹੋਣਗੇ।
ਚੱਲ ਕੋਈ ਨਹੀਂ, ਬਣਾ ਲੂਗੀ ਆਪੇ।
ਫਿਕਰ ਹੀ ਲੱਗਾ ਰਹਿੰਦਾ ਸੀ ਮੁੰਡੇ ਦਾ ਤਾਂ ਸਾਨੂੰ।